ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਇਸ ਮਹੀਨੇ ਦੇ ਸ਼ੁਰੂ ਵਿੱਚ ਬਰੈਂਪਟਨ ਦੇ ਅੰਦਰ ਇੱਕ ਘਾਤਕ ਗੋਲੀਬਾਰੀ ਦੇ ਸਬੰਧ ਵਿੱਚ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇੱਕ ਵਿਅਕਤੀ ਅਜੇ ਵੀ ਫਰਾਰ ਹੈ। ਪੀਲ ਰੀਜਨ ਪੁਲਿਸ ਤੇ ਪੈਰਾਮੈਡਿਕਸ ਨੇ ਦੱਸਿਆ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਜਿੱਥੇ ਨੌਂ ਨਵੰਬਰ ਨੂੰ ਦੁਪਹਿਰੇ ਚੈਡਵਿਕ ਸਟਰੀਟ ਅਤੇ ਲੁਕਵੁੱਡ ਰੋਡ, ਕੁਈਨ ਸਟਰੀਟ ਵੈਸਟ ਤੇ ਚਿੰਕਿਜ਼ੀ ਰੋਡ ਦੇ ਨੇੜੇ ਡਾਕਟਰੀ ਸਹਾਇਤਾ ਲਈ ਬੁਲਾਇਆ ਗਿਆ ਸੀ। ਜਦੋਂ ਉੱਥੇ ਪਹੁੰਚੇ ਤਾਂ ਸਭ ਤੋਂ ਪਹਿਲਾਂ ਸੈਂਤੀ ਸਾਲ ਦਾ ਜਿੱਥੇ ਸਟਲਿੰਗ ਨੂੰ ਲੱਭਿਆ ਗਿਆ, ਜਿਸ ਨੂੰ ਗੋਲੀ ਲੱਗੀ ਸੀ, ਗੰਭੀਰ ਸੱਟਾਂ ਸਨ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਪੁਲਿਸ ਨੇ ਗੋਲੀਬਾਰੀ ਦੀ ਜਿੱਥੇ ਜਾਂਚ ਕੀਤੀ ਹੈ, ਪਰ ਇਸ ਜਾਂਚ ਦਾ ਕੋਈ ਖੁਲਾਸਾ ਅਜੇ ਤੱਕ ਨਹੀਂ ਕੀਤਾ। ਬੁੱਧਵਾਰ ਨੂੰ ਕਤਲੇਆਮ ਦੀ ਜਾਂਚ ਨੇ ਬਰੈਂਪਟਨ ਤੋਂ ਚੌਂਤੀ ਸਾਲ ਦੀ ਇਲੀਨ ਨੂੰ ਅਤੇ ਤੀਹ ਸਾਲ ਦਾ ਲੂਕਾਸ ਕਾਰਡੀ ਨੂੰ ਗ੍ਰਿਫਤਾਰ ਕੀਤਾ। ਉਹਨਾਂ ਤੇ ਹੱਤਿਆ ਦੇ ਤੱਥ ਬਾਅਦ ਵਿੱਚ ਨਿਆਂਇਕ ਹਿਰਾਸਤ ਦੇ ਦੋਸ਼ ਜਿੱਥੇ ਉਹਨਾਂ ਤੇ ਲੱਗੇ ਨੇ। ਇਸ ਦੌਰਾਨ ਤੇਤੀ ਸਾਲ ਦਾ ਐਂਥਨੀ ਵਜੋਂ ਪਛਾਣੇ ਗਏ ਤੀਸਰੇ ਸ਼ੱਕੀ ਦੇ ਗ੍ਰਿਫਤਾਰੀ ਦੇ ਵਾਰੰਟ ਵੀ ਜਾਰੀ ਕਰ ਦਿੱਤੇ ਗਏ ਨੇ, ਜਿਸ ਨੂੰ ਪੁਲਿਸ ਨੇ ਦੱਸਿਆ ਕਿ ਉਹ ਸ਼ੂਟਰ ਹੈ ਤੇ ਉਹ ਦੂਜੇ ਦਰਜੇ ਦੇ ਕਤਲ ਲਈ ਲੋੜੀਂਦਾ ਹੈ। ਤੇ ਪੁਲਿਸ ਨੇ ਦੱਸਿਆ ਕਿ ਦਾੜੀ ਸਵਦੇਸ਼ੀ ਮੂਲ ਦਾ ਵਿਅਕਤੀ ਹੈ ਤੇ ਉਸ ਦਾ ਛੇ ਫੁੱਟ ਕੱਦ ਹੈ, ਇੱਕ ਸੌ ਨੱਬੇ ਪੁਆਇੰਟ ਭਾਰ ਹੈ, ਮੱਧ ਆਕਾਰ, ਭੂਰੀਆਂ ਅੱਖਾਂ ਤੇ ਉਸ ਦੇ ਗਰਦਨ ਦੇ ਅੱਗੇ ਪਾਸੇ ਇੱਕ ਖੰਭਾਂ ਵਾਲਾ ਤੇ ਖੋਪੜੀ ਵਾਲਾ ਟੈਟੂ ਵੀ ਦੱਸਿਆ ਜਾ ਰਿਹਾ ਤੇ ਖੱਬੇ ਹੱਥ ਤੇ ਟੈਕਸ ਵਾਲਾ ਇੱਕ ਹੋਰ ਟੈਟੂ ਵੀ ਛਪਿਆ ਹੋਇਆ। ਤੇ ਪੁਲਿਸ ਨੇ ਦੱਸਿਆ ਕਿ ਦੇਖਿਆ ਜਾਵੇ ਤਾਂ ਜਨਤਾ ਦੇ ਮੈਂਬਰ ਜਿੱਥੇ ਕੋਈ ਵੀ ਵਿਅਕਤੀ ਉਸ ਨੂੰ ਪਹਿਚਾਣਦਾ ਜਾਂ ਦੇਖਦਾ ਤਾਂ ਨੌਂ ਇੱਕ ਇੱਕ ਤੇ ਕਾਲ ਕਰਕੇ ਪੁਲਿਸ ਨਾਲ ਸੰਪਰਕ ਕਰ ਸਕਦਾ ਤੇ ਉਸ ਵਿਅਕਤੀ ਦੀ ਤਮਾਮ ਜਾਣਕਾਰੀ ਸਾਂਝੀ ਕਰ ਸਕਦਾ। ਹੱਤਿਆ ਦੇ ਜਾਂਚ ਵਿੱਚ ਕਿਸੇ ਵੀ ਵਿਅਕਤੀ ਕੋਲ ਉਸ ਦੇ ਟਿਕਾਣੇ ਬਾਰੇ ਕੋਈ ਵੀ ਜਾਣਕਾਰੀ ਹੋਵੇ ਤਾਂ ਨੌਂ ਜ਼ੀਰੋ ਪੰਜ ਚਾਰ ਤਿੰਨ ਤਿੰਨ ਇੱਕ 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 ਤੇ ਸੰਪਰਕ ਕਰਨ ਲਈ ਵੀ ਕਿਹਾ ਗਿਆ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।